ਕੋਈ ਤੁਹਾਡਾ ਕੁਝ ਨਹੀਂ ਵਿਗਾੜ ਪਾਊਗਾ, ਬਸ ਆ ਛੇ ਨੀਤੀਆਂ ਯਾਦ ਰੱਖਿਓ। ਕੀ ਤੁਹਾਨੂੰ ਲੱਗਦਾ ਕਿ ਮੁਸ਼ਕਲਾਂ ਨੇ ਤੁਹਾਨੂੰ ਘੇਰਿਆ ਹੋਇਆ ਏ? ਕੀ ਤੁਸੀਂ ਇਸ ਗੱਲ ਤੋਂ ਥੱਕ ਚੁੱਕੇ ਹੋ ਕਿ ਲੋਕ ਹਰ ਵਾਰ ਤੁਹਾਡਾ ਫਾਇਦਾ ਉਠਾਉਂਦੇ ਨੇ? ਜੇ ਤੁਹਾਡਾ ਜਵਾਬ ਹਾਂ ਏ ਤਾਂ ਰੁਕੋ, ਤੁਹਾਡੀ ਪਰੇਸ਼ਾਨੀ ਦਾ ਹੱਲ ਸਿਰਫ ਤੀਹ ਸਕਿੰਟਾਂ ਦੇ ਵਿੱਚ ਹੋਣ ਵਾਲਾ, ਕਿਉਂਕਿ ਅੱਜ ਅਸੀਂ ਸਿੱਖਾਂਗੇ ਆਚਾਰਿਆ ਚਾਣਕਿਆ ਤੋਂ ਉਹ ਛੇ ਗੁਪਤ ਨਿਯਮ ਜੋ ਤੇਈ ਸੌ ਸਾਲ ਪਹਿਲਾਂ ਬਣਾਏ ਗਏ ਸੀ। ਚਾਣਕਿਆ ਕਹਿੰਦੇ ਸੀ ਵੀ ਜੇ ਇਹ ਛੇ ਨਿਯਮ ਤੁਸੀਂ ਆਪਣੀ ਜ਼ਿੰਦਗੀ 'ਚ ਅਪਣਾ ਲਏ ਤਾਂ ਕੋਈ ਵੀ ਦੁਸ਼ਮਣ, ਕੋਈ ਵੀ ਮਾੜੇ ਹਾਲਾਤ, ਕੋਈ ਵੀ ਮੁਸੀਬਤ ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਸਕੂਗੀ। ਇਹ ਨਿਯਮ ਤੁਹਾਡੀ ਜ਼ਿੰਦਗੀ ਬਦਲ ਦੇਣਗੇ। ਚਲੋ ਸ਼ੁਰੂ ਕਰਦੇ ਹਾਂ। ਨੀਤੀ ਨੰਬਰ ਇੱਕ, ਆਪਣੇ ਰਾਜ ਕਿਸੇ ਨੂੰ ਨਾ ਦੱਸੋ। ਆਓ ਸ਼ੁਰੂ ਕਰਦੇ ਹਾਂ ਚਾਣਕਿਆ ਦੀ ਨੀਤੀ ਨੰਬਰ ਇੱਕ ਨਾਲ। ਇਹ ਨੀਤੀ ਤੁਹਾਨੂੰ ਅਜਿਹੀ ਢਾਲ ਦੇਊਗੀ ਜਿਸ ਨੂੰ ਕੋਈ ਤੋੜ ਨਹੀਂ ਸਕਦਾ। ਇਹ ਆ ਆਪਣੇ ਰਾਜ ਕਿਸੇ ਨੂੰ ਨਾ ਦੱਸੋ। ਚਾਣਕਿਆ ਕਹਿੰਦੇ ਸੀ ਕਿ ਜੇ ਤੁਸੀਂ ਆਪਣੇ ਦੁਸ਼ਮਣ ਨੂੰ ਆਪਣੀਆਂ ਯੋਜਨਾਵਾਂ, ਆਪਣੇ ਸੁਪਨੇ ਅਤੇ ਸਭ ਤੋਂ ਵੱਧ ਆਪਣੀਆਂ ਕਮਜ਼ੋਰੀਆਂ ਦੱਸ ਦਿੱਤੀਆਂ ਤਾਂ ਸਮਝ ਲਓ ਤੁਸੀਂ ਆਪਣੀ ਤਲਵਾਰ ਦੁਸ਼ਮਣ ਨੂੰ ਫੜਾ ਦਿੱਤੀ ਆ। ਯਾਦ ਰੱਖੋ, ਜੇ ਤੁਸੀਂ ਸ਼ੇਰ ਦਾ ਸ਼ਿਕਾਰ ਕਰਨ ਜਾ ਰਹੇ ਹੋ ਤਾਂ ਕਿਸੇ ਨੂੰ ਨਾ ਦੱਸੋ ਕਿ ਤੁਸੀਂ ਕਿੱਥੇ ਜਾ ਰਹੇ ਹੋ ਅਤੇ ਤੁਹਾਡੀ ਤਿਆਰੀ ਕੀ ਹੈ। ਹੁਣ ਇਸ ਨੀਤੀ ਦੀ ਸ਼ਕਤੀ ਨੂੰ ਇਤਿਹਾਸ ਦੇ ਵਿੱਚ ਦੇਖੋ। ਚਾਣਕਿਆ ਦਾ ਮੁੱਖ ਉਦੇਸ਼ ਸੀ ਚੰਦਰਗੁਪਤ ਮੌਰਿਆ ਨੂੰ ਸਮਰਾਟ ਬਣਾਉਣਾ, ਪਰ ਕੀ ਚਾਣਕਿਆ ਨੇ ਕਿਸੇ ਨੂੰ ਦੱਸਿਆ ਸੀ ਉਹ ਕੀ ਕਰਨ ਜਾ ਰਹੇ ਨੇ? ਨਹੀਂ। ਉਹਨਾਂ ਨੇ ਆਪਣੀਆਂ ਸਾਰੀਆਂ ਰਣਨੀਤੀਆਂ ਅਤੇ ਯੋਜਨਾਵਾਂ ਨੂੰ ਇੰਨਾ ਗੁਪਤ ਰੱਖਿਆ, ਇੱਥੋਂ ਤੱਕ ਕਿ ਆਪਣੇ ਕਰੀਬੀਆਂ ਤੋਂ ਵੀ। ਇਸ ਗੁਪਤ ਰੱਖਣ ਕਾਰਨ ਹੀ ਵਿਰੋਧੀਆਂ ਨੂੰ ਕਦੇ ਪਤਾ ਲੱਗ ਹੀ ਨਹੀਂ ਸਕਿਆ ਕਿ ਚਾਣਕਿਆ ਦਾ ਅਗਲਾ ਕਦਮ ਕੀ ਹੋਊਗਾ। ਇਸੇ ਕਰਕੇ ਮਗਧ ਵਰਗੇ ਵੱਡੇ ਸਾਮਰਾਜ ਨੂੰ ਵੀ ਛੇਤੀ ਹਰਾਇਆ ਗਿਆ। ਯਾਦ ਰੱਖਿਓ, ਜਿੱਤਣ ਲਈ ਸ਼ਕਤੀ ਨਹੀਂ ਸਗੋਂ ਸਹੀ ਸਮੇਂ ਤੇ ਸਹੀ ਚਾਲ ਚੱਲਣੀ ਪੈਂਦੀ ਆ, ਤੇ ਚਾਲ ਤਾਂ ਹੀ ਸਫਲ ਹੁੰਦੀ ਆ ਜਦੋਂ ਉਹ ਸੀਕ੍ਰੇਟ ਹੋਵੇ। ਅੱਜ ਦੀ ਜ਼ਿੰਦਗੀ ਦੇ ਵਿੱਚ ਇਸ ਨੀਤੀ ਨੂੰ ਕਿਵੇਂ ਵਰਤਣਾ ਬਹੁਤ ਸੌਖਾ। ਤੁਸੀਂ ਜਦੋਂ ਵੀ ਕੋਈ ਨਵਾਂ ਕਾਰੋਬਾਰ ਸ਼ੁਰੂ ਕਰਦੇ ਹੋ, ਕੋਈ ਪ੍ਰੋਜੈਕਟ ਲਾਂਚ ਕਰਦੇ ਹੋ ਜਾਂ ਕੋਈ ਵੱਡਾ ਟੀਚਾ ਮਿੱਥਦੇ ਹੋ ਤਾਂ ਲੋਕਾਂ ਨੂੰ ਆਪਣੇ ਰੋਡ ਮੈਪ ਬਾਰੇ ਨਾ ਦੱਸੋ। ਖਾਸ ਕਰਕੇ ਸੋਸ਼ਲ ਮੀਡੀਆ ਤੇ ਆਪਣੇ ਅਗਲੇ ਕਦਮ ਦਾ ਢੰਡੋਰਾ ਨਾ ਪਿੱਟੋ। ਤੁਹਾਡੇ ਨੇੜੇ ਦੇ ਲੋਕ ਜਿਹੜੇ ਤੁਹਾਡੇ ਮਿੱਤਰ ਬਣੇ ਫਿਰਦੇ ਨੇ, ਉਹੀ ਤੁਹਾਡੇ ਰਾਜ ਤੁਹਾਡੇ ਵਿਰੁੱਧ ਵਰਤ ਸਕਦੇ ਨੇ। ਆਪਣੀ ਕਮਜ਼ੋਰੀ, ਆਪਣੀ ਕਮਾਈ ਜਾਂ ਆਪਣੀ ਅਸਫਲਤਾ ਦੇ ਡਰ ਨੂੰ ਕਿਸੇ ਨਾਲ ਸਾਂਝਾ ਨਾ ਕਰੋ ਜਦੋਂ ਤੱਕ ਉਹ ਵਿਅਕਤੀ ਪੂਰੀ ਤਰ੍ਹਾਂ ਭਰੋਸੇਯੋਗ ਨਾ ਹੋਵੇ। ਬਸ ਚੁੱਪ ਕਰਕੇ ਕੰਮ ਕਰੋ ਤੇ ਨਤੀਜੇ ਨੂੰ ਗੱਲ ਕਰਨ ਦਿਓ। ਨੀਤੀ ਨੰਬਰ ਦੋ, ਆਲਸ ਤੁਹਾਡਾ ਸਭ ਤੋਂ ਵੱਡਾ ਦੁਸ਼ਮਣ ਆ। ਹੁਣ ਆਉਣੇ ਆ ਉਸ ਦੂਸਰੇ ਦੁਸ਼ਮਣ ਵੱਲ ਜਿਸ ਤੋਂ ਬਚਣਾ ਸਭ ਤੋਂ ਔਖਾ, ਕਿਉਂਕਿ ਇਹ ਦੁਸ਼ਮਣ ਤੁਹਾਡੇ ਅੰਦਰ ਹੀ ਰਹਿੰਦਾ। ਇਹ ਆ ਆਲਸ ਤੁਹਾਡਾ ਸਭ ਤੋਂ ਵੱਡਾ ਦੁਸ਼ਮਣ ਆ। ਚਾਣਕਿਆ ਦਾ ਸਪਸ਼ਟ ਕਥਨ ਆ ਵੀ ਕੋਈ ਵੀ ਬਾਹਰਲਾ ਵਿਅਕਤੀ ਤੁਹਾਨੂੰ ਓਨਾ ਨੁਕਸਾਨ ਨਹੀਂ ਪਹੁੰਚਾ ਸਕਦਾ ਜਿੰਨਾ ਤੁਹਾਡਾ ਆਪਣਾ ਆਲਸ। ਜਦੋਂ ਤੁਸੀਂ ਕੋਈ ਵੀ ਕੰਮ ਕੱਲ੍ਹ ਤੇ ਛੱਡ ਦਿੰਦੇ ਹੋ ਤਾਂ ਤੁਸੀਂ ਅਸਲ ਦੇ ਵਿੱਚ ਆਪਣੀ ਸਫਲਤਾ ਨੂੰ ਕੱਲ੍ਹ ਤੇ ਧੱਕ ਰਹੇ ਹੁੰਦੇ ਹੋ। ਆਲਸ ਤੁਹਾਨੂੰ ਹੌਲੀ ਕਰ ਦਿੰਦਾ ਤੇ ਇਸ ਦੁਨੀਆ ਦੇ ਵਿੱਚ ਜੋ ਹੌਲੀ ਹੋ ਜਾਂਦਾ ਉਹ ਪਿੱਛੇ ਰਹਿ ਜਾਂਦਾ। ਹੁਣ ਸੋਚੋ, ਦੁਨੀਆ ਦੇ ਵਿੱਚ ਅਜਿਹਾ ਕਿਹੜਾ ਵੱਡਾ ਸਫਲ ਇਨਸਾਨ ਆ ਜੋ ਆਲਸੀ ਹੋਵੇ? ਤੁਸੀਂ ਕਿਸੇ ਵੀ ਸਫਲਤਾ ਦੀ ਕਹਾਣੀ ਨੂੰ ਦੇਖ ਲਓ, ਉਹਨਾਂ ਸਭ ਦੇ ਵਿੱਚ ਇੱਕ ਗੱਲ ਕਾਮਨ ਹੋਊਗੀ, ਮਿਹਨਤ। ਜੇ ਤੁਸੀਂ ਸਵੇਰੇ ਚਾਰ ਵਜੇ ਉੱਠਣ ਵਾਲੇ ਵਿਅਕਤੀ ਦੀ ਤੁਲਨਾ ਅੱਠ ਵਜੇ ਉੱਠਣ ਵਾਲੇ ਨਾਲ ਕਰੋਗੇ ਤਾਂ ਪਹਿਲੇ ਕੋਲ ਹਰ ਰੋਜ਼ ਚਾਰ ਘੰਟੇ ਵੱਧ ਹੁੰਦੇ ਨੇ। ਇੱਕ ਸਾਲ ਦੇ ਵਿੱਚ ਇਹ ਫਰਕ ਇੱਕ ਨਵੇਂ ਜੀਵਨ ਦੇ ਬਰਾਬਰ ਹੋ ਜਾਂਦਾ।
ਇਹ ਚਾਰ ਘੰਟੇ ਹੀ ਉਸ ਨੂੰ ਦੂਜੇ ਲੋਕਾਂ ਤੋਂ ਅਟਲ ਅਤੇ ਅੱਗੇ ਲੈ ਕੇ ਜਾਂਦੇ ਨੇ। ਆਲਸ ਸਿਰਫ ਕੰਮ ਟਾਲਣਾ ਨਹੀਂ, ਇਹ ਇੱਕ ਜ਼ਹਿਰ ਆ ਜੋ ਤੁਹਾਡੇ ਹੁਨਰ ਨੂੰ ਮਾਰ ਦਿੰਦਾ ਏ। ਚਾਣਕਿਆ ਕਹਿੰਦੇ ਸੀ ਵੀ ਜੋ ਆਲਸ ਕਰਦਾ ਏ, ਉਹ ਗਰੀਬੀ ਅਤੇ ਬਿਮਾਰੀ ਨਾਲ ਘਿਰਿਆ ਰਹਿੰਦਾ ਏ। ਤਾਂ ਅੱਜ ਤੋਂ ਕੀ ਕਰਨਾ? ਜਦੋਂ ਵੀ ਤੁਹਾਡਾ ਮਨ ਕਹੇ ਵੀ ਇਹ ਕੰਮ ਕੱਲ ਕਰਾਂਗੇ, ਤਾਂ ਉਸੇ ਵੇਲੇ ਖੜੇ ਹੋਵੋ। ਆਲਸ ਨੂੰ ਆਪਣੇ ਮਨ ਤੇ ਹਾਵੀ ਨਾ ਹੋਣ ਦਿਓ। ਫੋਨ ਚੁੱਕਣ ਦੀ ਆਦਤ, ਬੇਲੋੜੀ ਸੋਸ਼ਲ ਮੀਡੀਆ ਸਕਰੋਲਿੰਗ, ਇਹ ਸਭ ਆਲਸ ਦੇ ਹੀ ਅਧੂਰੇ ਰੂਪ ਨੇ। ਆਪਣੀ ਸਫਲਤਾ ਦੇ ਸਭ ਤੋਂ ਵੱਡੇ ਦੁਸ਼ਮਣ ਨੂੰ ਪਹਿਚਾਨੋ ਤੇ ਉਸ ਨੂੰ ਹਰਾਓ, ਕਿਉਂਕਿ ਜਿਸ ਦਿਨ ਤੁਸੀਂ ਆਲਸ ਨੂੰ ਜਿੱਤ ਲਿਆ, ਉਸ ਦਿਨ ਤੁਹਾਡੀ ਪੰਜਾਹ ਪਰਸੈਂਟ ਲੜਾਈ ਖਤਮ ਹੋ ਗਈ। ਨੀਤੀ ਨੰਬਰ ਤਿੰਨ, ਸਮੇਂ ਦੇ ਹਿਸਾਬ ਨਾਲ ਬਦਲੋ। ਸਾਡੀ ਤੀਜੀ ਅਤੇ ਸਭ ਤੋਂ ਜ਼ਰੂਰੀ ਨੀਤੀ ਜੋ ਤੁਹਾਨੂੰ ਹਰ ਤੂਫਾਨ ਤੋਂ ਬਚਾਊਗੀ, ਇਹ ਆ ਸਮੇਂ ਦੇ ਹਿਸਾਬ ਨਾਲ ਬਦਲੋ। ਚਾਣਕਿਆ ਦਾ ਕਥਨ ਹੈ ਵੀ ਜੀਵਨ ਦੇ ਵਿੱਚ ਅਟਲ ਰਹਿਣ ਦੇ ਲਈ ਤੁਹਾਨੂੰ ਅਟਲ ਨਹੀਂ ਹੋਣਾ ਚਾਹੀਦਾ, ਸਗੋਂ ਫਲੈਕਸੀਬਲ ਹੋਣਾ ਚਾਹੀਦਾ। ਜਦੋਂ ਤੇਜ਼ ਹਵਾ ਚੱਲਦੀ ਹੈ ਤਾਂ ਇੱਕ ਮਜ਼ਬੂਤ ਤੇ ਸਿੱਧਾ ਰੁੱਖ ਟੁੱਟ ਜਾਂਦਾ, ਪਰ ਹੇਠਾਂ ਉੱਗਿਆ ਛੋਟਾ ਜਿਹਾ ਘਾਹ ਝੁਕ ਜਾਂਦਾ ਅਤੇ ਤੂਫਾਨ ਲੱਗਣ ਤੋਂ ਬਾਅਦ ਦੁਬਾਰਾ ਖੜਾ ਹੋ ਜਾਂਦਾ। ਇਸ ਨੀਤੀ ਦਾ ਸਭ ਤੋਂ ਵੱਡਾ ਪ੍ਰਮਾਣ ਅੱਜ ਦੇ ਕਾਰੋਬਾਰ ਦੀ ਦੁਨੀਆ ਦੇ ਵਿੱਚ ਮਿਲਦਾ। ਯਾਦ ਕਰੋ ਨੋਕੀਆ ਨੂੰ। ਇੱਕ ਸਮਾਂ ਸੀ ਜਦੋਂ ਨੋਕੀਆ ਫੋਨਾਂ ਦਾ ਬਾਦਸ਼ਾਹ ਸੀ, ਉਹ ਮਜ਼ਬੂਤ ਸੀ, ਉਹਦਾ ਨਾਮ ਸੀ। ਪਰ ਜਦੋਂ ਟੱਚ ਸਕਰੀਨ ਅਤੇ ਐਂਡਰੋਇਡ ਦਾ ਦੌਰ ਆਇਆ ਤਾਂ ਨੋਕੀਆ ਆਪਣੇ ਪੁਰਾਣੇ ਫਾਰਮੈਟ ਦੇ ਨਾਲ ਜੁੜਿਆ ਰਿਹਾ, ਉਹ ਬਦਲਿਆ ਨਹੀਂ, ਉਸਨੇ ਨਵੇਂ ਹਾਲਾਤਾਂ ਨੂੰ ਸਵੀਕਾਰ ਨਹੀਂ ਕੀਤਾ। ਇਸ ਦੇ ਉਲਟ ਇੱਕ ਛੋਟੀ ਜਿਹੀ ਕੰਪਨੀ ਸੈਮਸੰਗ ਅਤੇ ਫਿਰ ਐਪਲ ਨੇ ਤੁਰੰਤ ਬਦਲਾਵ ਨੂੰ ਅਪਣਾਇਆ। ਨਤੀਜਾ ਨੋਕੀਆ ਦਾ ਪਤਨ ਹੋ ਗਿਆ। ਚਾਣਕਿਆ ਦੀ ਨੀਤੀ ਸਾਬਤ ਕਰਦੀ ਹੈ ਕਿ ਕੱਲ ਦੀ ਸਫਲਤਾ ਅੱਜ ਦੀ ਗਰੰਟੀ ਨਹੀਂ ਹੈ। ਜੇ ਤੁਸੀਂ ਬਦਲਦੇ ਸਮੇਂ ਦੇ ਨਾਲ ਨਹੀਂ ਬਦਲੋਗੇ ਤਾਂ ਦੁਨੀਆ ਤੁਹਾਨੂੰ ਪਿੱਛੇ ਛੱਡ ਜਾਊਗੀ। ਹੁਣ ਤੁਹਾਡੇ ਲਈ ਇਹ ਨੀਤੀ ਕੀ ਮਾਇਨੇ ਰੱਖਦੀ ਆ? ਹਰ ਰੋਜ਼ ਨਵਾਂ ਸਕਿੱਲ ਸਿੱਖੋ। ਜੇ ਤੁਸੀਂ ਨੌਕਰੀ ਕਰਦੇ ਹੋ ਤਾਂ ਨਵੀਂ ਟੈਕਨੋਲੋਜੀ ਸਿੱਖੋ। ਜੇ ਤੁਸੀਂ ਕਾਰੋਬਾਰ ਕਰਦੇ ਹੋ ਤਾਂ ਮਾਰਕੀਟ ਨੂੰ ਸਮਝੋ ਅਤੇ ਆਪਣੇ ਆਪ ਨੂੰ ਢਾਲੋ। ਸਿਰਫ ਕੰਮ ਦੇ ਵਿੱਚ ਨਹੀਂ, ਸਗੋਂ ਆਪਣੀ ਸੋਚ ਦੇ ਵਿੱਚ ਵੀ ਫਲੈਕਸੀਬਿਲਟੀ ਲਿਆਓ। ਇਹ ਜ਼ਰੂਰੀ ਨਹੀਂ ਕਿ ਤੁਹਾਡੀ ਪੁਰਾਣੀ ਸੋਚ ਹਮੇਸ਼ਾ ਸਹੀ ਹੀ ਹੋਵੇ। ਦੂਜਿਆਂ ਦੇ ਵਿਚਾਰਾਂ ਨੂੰ ਸੁਣੋ ਅਤੇ ਬਦਲਣ ਲਈ ਹਮੇਸ਼ਾ ਤਿਆਰ ਰਹੋ। ਜਿਸ ਤਰ੍ਹਾਂ ਪਾਣੀ ਹਰ ਬਰਤਨ ਦਾ ਆਕਾਰ ਲੈ ਲੈਂਦਾ, ਉਸੇ ਤਰ੍ਹਾਂ ਤੁਸੀਂ ਵੀ ਹਰ ਹਾਲਾਤ ਦੇ ਵਿੱਚ ਢਲਣਾ ਸਿੱਖ ਲਵੋ, ਫਿਰ ਕੋਈ ਵੀ ਬਦਲਾਵ ਤੁਹਾਡਾ ਕੁਝ ਨਹੀਂ ਵਿਗਾੜ ਸਕੂਗਾ। ਨੀਤੀ ਨੰਬਰ ਚਾਰ, ਆਪਣੇ ਧਨ ਦੀ ਸੰਭਾਲ ਅਤੇ ਪ੍ਰਦਰਸ਼ਨ ਤੋਂ ਬਚੋ। ਹੁਣ ਆਉਂਦੀ ਹੈ ਚੌਥੀ ਅਤੇ ਬਹੁਤ ਹੀ ਖਾਸ ਨੀਤੀ ਜੋ ਤੁਹਾਡੇ ਆਰਥਿਕ ਜੀਵਨ ਦੇ ਨਾਲ ਜੁੜੀ ਹੋਈ ਹੈ ਅਤੇ ਤੁਹਾਨੂੰ ਲਾਲਚੀ ਲੋਕਾਂ ਤੋਂ ਬਚਾਊਗੀ। ਇਹ ਆ ਆਪਣੇ ਧਨ ਦੀ ਸੰਭਾਲ ਅਤੇ ਪ੍ਰਦਰਸ਼ਨ ਤੋਂ ਬਚੋ। ਚਾਣਕਿਆ ਕਹਿੰਦੇ ਸੀ ਵੀ ਧਨ ਦੋ ਧਾਰੀ ਤਲਵਾਰ ਹੈ। ਜੇ ਤੁਸੀਂ ਬਹੁਤ ਅਮੀਰ ਹੋ ਅਤੇ ਤੁਸੀਂ ਉਸ ਦਾ ਪ੍ਰਦਰਸ਼ਨ ਵੀ ਕਰਦੇ ਹੋ ਤਾਂ ਤੁਹਾਡੇ ਦੁਸ਼ਮਣ, ਤੁਹਾਡੇ ਰਿਸ਼ਤੇਦਾਰ ਅਤੇ ਤੁਹਾਡੇ ਮਿੱਤਰ ਵੀ ਤੁਹਾਡੇ ਨਾਲ ਲਾਲਚ ਕਾਰਨ ਜੁੜਨਗੇ, ਪਿਆਰ ਕਾਰਨ ਨਹੀਂ। ਉਹ ਤੁਹਾਡੇ ਪੈਸੇ ਖਰਚ ਕਰਵਾਉਣ ਦੀ ਕੋਸ਼ਿਸ਼ ਕਰਨਗੇ ਅਤੇ ਲੋੜ ਪੈਣ ਤੇ ਸਭ ਤੋਂ ਪਹਿਲਾਂ ਤੁਹਾਨੂੰ ਛੱਡ ਜਾਣਗੇ। ਅੱਜ ਦੇ ਸੋਸ਼ਲ ਮੀਡੀਆ ਦੇ ਦੌਰ ਦੇ ਵਿੱਚ ਦੇਖੋ, ਇਹ ਨੀਤੀ ਹੋਰ ਵੀ ਸਹੀ ਸਾਬਤ ਹੁੰਦੀ ਹੈ। ਤੁਸੀਂ ਦੇਖਿਆ ਹੋਊਗਾ ਕਿ ਜਦੋਂ ਕੋਈ ਇਨਸਾਨ ਆਪਣੀ ਕਮਾਈ ਜਾਂ ਮਹਿੰਗੀਆਂ ਚੀਜ਼ਾਂ ਦੀਆਂ ਤਸਵੀਰਾਂ ਪੋਸਟ ਕਰਦਾ ਤਾਂ ਉਸਦੇ ਆਲੇ ਦੁਆਲੇ ਹਮੇਸ਼ਾ ਦੋ ਤਰ੍ਹਾਂ ਦੇ ਲੋਕ ਆ ਜਾਂਦੇ ਨੇ, ਪਹਿਲੇ ਲਾਲਚੀ ਮਿੱਤਰ, ਦੂਜੇ ਈਰਖਾਲੂ ਦੁਸ਼ਮਣ। ਜੇ ਤੁਸੀਂ ਬਹੁਤ ਅਮੀਰ ਹੋ ਤਾਂ ਗੁਪਤ ਰਹੋ, ਕਿਉਂਕਿ ਦੁਨੀਆ ਦੇ ਵਿੱਚ ਬਹੁਤ ਸਾਰੇ ਲੋਕ ਅਜਿਹੇ ਨੇ ਜੋ ਸਿਰਫ ਤੁਹਾਡੇ ਪੈਸੇ ਕਾਰਨ ਤੁਹਾਨੂੰ ਪਸੰਦ ਕਰਦੇ ਨੇ।
ਚਾਣਕਿਆ ਦਾ ਅਸੂਲ ਸਿੱਧਾ ਏ, ਆਪਣੀ ਸਫਲਤਾ ਨੂੰ ਚੁੱਪਚਾਪ ਵਧਾਓ ਤਾਂ ਜੋ ਤੁਹਾਡੇ ਦੁਸ਼ਮਣ ਨੂੰ ਤੁਹਾਡੀ ਅਸਲੀ ਤਾਕਤ ਦਾ ਪਤਾ ਹੀ ਨਾ ਲੱਗ ਸਕੇ। ਤੁਹਾਡਾ ਅਸਲ ਮੁੱਲ ਤੁਹਾਡੇ ਬੈਂਕ ਬੈਲੈਂਸ ਦੇ ਵਿੱਚ ਨਹੀਂ, ਸਗੋਂ ਤੁਹਾਡੇ ਕਿਰਦਾਰ, ਤੁਹਾਡੇ ਅਨੁਸ਼ਾਸਨ ਅਤੇ ਤੁਹਾਡੇ ਹੁਨਰ ਦੇ ਵਿੱਚ ਹੋਣਾ ਚਾਹੀਦਾ। ਧਨ ਨੂੰ ਸ਼ਕਤੀ ਬਣਾਓ, ਨਾ ਕਿ ਕਮਜ਼ੋਰੀ। ਇਸ ਨੀਤੀ ਨੂੰ ਲਾਗੂ ਕਰਨ ਲਈ ਤਿੰਨ ਗੱਲਾਂ ਦਾ ਧਿਆਨ ਰੱਖੋ। ਪਹਿਲੀ, ਆਪਣੀ ਕਮਾਈ ਜਾਂ ਤਨਖਾਹ ਦਾ ਰੌਲਾ ਨਾ ਪਾਓ। ਦੂਜੀ, ਆਪਣੇ ਨਿਵੇਸ਼ ਜਾਂ ਬਚਤ ਬਾਰੇ ਕਿਸੇ ਨਾਲ ਗੱਲ ਨਾ ਕਰੋ। ਤੀਜੀ, ਆਪਣੀ ਅਸਫਲਤਾ ਨੂੰ ਗੁਪਤ ਰੱਖੋ। ਜੇ ਤੁਸੀਂ ਮੁਸੀਬਤ ਦੇ ਵਿੱਚੋਂ ਤਾਂ ਹਰ ਕਿਸੇ ਤੋਂ ਮਦਦ ਨਾ ਮੰਗੋ, ਸਿਰਫ ਸਭ ਤੋਂ ਭਰੋਸੇਯੋਗ ਵਿਅਕਤੀ ਕੋਲ ਜਾਓ। ਜਿਸ ਦਿਨ ਤੁਹਾਡਾ ਕੰਮ, ਤੁਹਾਡਾ ਹੁਨਰ ਅਤੇ ਤੁਹਾਡਾ ਕਿਰਦਾਰ ਤੁਹਾਡੀ ਪਹਿਚਾਣ ਬਣ ਗਿਆ, ਉਸ ਦਿਨ ਤੁਹਾਡੇ ਪੈਸੇ ਦਾ ਕੋਈ ਦੁਸ਼ਮਣ ਨਹੀਂ ਹੋਊਗਾ, ਕਿਉਂਕਿ ਤੁਸੀਂ ਖੁਦ ਅਟਲ ਹੋ ਚੁੱਕੇ ਹੋਵੋਗੇ। ਨੀਤੀ ਨੰਬਰ ਪੰਜ, ਮਿਹਨਤ ਨੂੰ ਆਪਣਾ ਭਗਵਾਨ ਮੰਨੋ। ਸਾਡੀ ਪੰਜਵੀਂ ਨੀਤੀ ਜੋ ਸਿੱਧਾ ਤੁਹਾਡੀ ਸੋਚ ਤੇ ਹਮਲਾ ਕਰਦੀ ਹੈ, ਉਹ ਹੈ ਮਿਹਨਤ ਨੂੰ ਆਪਣਾ ਭਗਵਾਨ ਮੰਨੋ, ਕਿਸਮਤ ਤੇ ਨਾ ਬੈਠੋ। ਚਾਣਕਿਆ ਕਹਿੰਦੇ ਸੀ ਵੀ ਜੋ ਇਨਸਾਨ ਇਹ ਕਹਿ ਕੇ ਹਾਰ ਮੰਨ ਲੈਂਦਾ ਕਿ ਇਹ ਮੇਰੇ ਨਸੀਬ ਦੇ ਵਿੱਚ ਨਹੀਂ ਆ, ਉਹ ਕਦੇ ਵੀ ਸਫਲ ਨਹੀਂ ਹੋ ਸਕਦਾ। ਜਿਹੜਾ ਇਨਸਾਨ ਘਰ ਬੈਠ ਕੇ ਸੋਚਦਾ ਕਿ ਕਿਸਮਤ ਉਸ ਲਈ ਦਰਵਾਜ਼ਾ ਖੋਲੂਗੀ, ਉਹ ਮੂਰਖ ਆ। ਕਿਸਮਤ ਸਿਰਫ ਉਹਨਾਂ ਦਾ ਸਾਥ ਦਿੰਦੀ ਆ ਜੋ ਆਪਣੀ ਮਿਹਨਤ ਦੀ ਤਾਕਤ ਤੇ ਵਿਸ਼ਵਾਸ ਕਰਦੇ ਨੇ। ਜੇ ਤੁਸੀਂ ਸੋਚਦੇ ਹੋ ਕਿ ਵੱਡੇ ਲੋਕ ਸਿਰਫ ਚੰਗੇ ਨਸੀਬ ਕਰਕੇ ਅੱਗੇ ਵਧੇ ਨੇ, ਤਾਂ ਤੁਸੀਂ ਗਲਤ ਹੋ। ਦੁਨੀਆ ਦੇ ਕਿਸੇ ਵੀ ਮਹਾਨ ਐਥਲੀਟ ਨੂੰ ਦੇਖ ਲਓ, ਕਿ ਉਸਨੇ ਸਿਰਫ ਭਗਵਾਨ ਤੇ ਛੱਡ ਦਿੱਤਾ ਸੀ ਕਿ ਜਿੱਤ ਹੋ ਜੂਗੀ? ਨਹੀਂ। ਹਰ ਸਫਲ ਵਿਅਕਤੀ ਨੂੰ ਅਸਫਲਤਾਵਾਂ ਮਿਲੀਆਂ, ਪਰ ਉਸਨੇ ਨਸੀਬ ਨੂੰ ਦੋਸ਼ ਨਹੀਂ ਦਿੱਤਾ। ਉਸਨੇ ਆਪਣੇ ਕੰਮ ਦੇ ਘੰਟੇ ਵਧਾਏ, ਉਸਨੇ ਆਪਣੀ ਰਣਨੀਤੀ ਬਦਲੀ, ਉਸਨੇ ਵਾਰ-ਵਾਰ ਕੋਸ਼ਿਸ਼ ਕੀਤੀ, ਉਸਨੇ ਮੱਥੇ ਤੇ ਪਸੀਨੇ ਦੀ ਲਕੀਰ ਖਿੱਚੀ ਜੋ ਨਸੀਬ ਦੀ ਲਕੀਰ ਤੋਂ ਵੱਡੀ ਸੀ। ਯਾਦ ਰੱਖੋ, ਜਦੋਂ ਤੁਸੀਂ ਹੱਥ ਤੇ ਹੱਥ ਰੱਖ ਕੇ ਬੈਠਦੇ ਹੋ ਤਾਂ ਤੁਹਾਡਾ ਦੁਸ਼ਮਣ ਉਸ ਸਮੇਂ ਕੰਮ ਕਰ ਰਿਹਾ ਹੁੰਦਾ। ਮਿਹਨਤ ਕਰੋ ਤੇ ਨਸੀਬ ਨੂੰ ਤੁਹਾਡੇ ਅੱਗੇ ਝੁਕਣਾ ਪਊਗਾ। ਇਸ ਨੀਤੀ ਨੂੰ ਲਾਗੂ ਕਰਨ ਲਈ ਸਭ ਤੋਂ ਪਹਿਲਾਂ ਛੋਟੇ ਰਸਤਿਆਂ ਤੋਂ ਦੂਰ ਰਹੋ। ਜਦੋਂ ਵੀ ਤੁਸੀਂ ਕਿਸੇ ਸਫਲਤਾ ਬਾਰੇ ਸੁਣਦੇ ਹੋ ਤਾਂ ਸਿਰਫ ਨਤੀਜਾ ਨਾ ਦੇਖੋ, ਉਸ ਦੇ ਪਿੱਛੇ ਦੀ ਮਿਹਨਤ ਵੀ ਦੇਖੋ। ਆਪਣਾ ਫੋਕਸ ਸਿਰਫ ਮਿਹਨਤ ਤੇ ਰੱਖੋ, ਨਤੀਜੇ ਤੇ ਨਹੀਂ। ਨਤੀਜਾ ਤਾਂ ਮਿਹਨਤ ਦਾ ਪਰਛਾਵਾਂ ਏ, ਉਹ ਆਪਣੇ ਆਪ ਪਿੱਛੇ ਆ ਜਾਊਗਾ। ਚਾਣਕਿਆ ਦੀ ਨੀਤੀ ਨੂੰ ਯਾਦ ਰੱਖੋ, ਮਿਹਨਤ ਤੋਂ ਵੱਡਾ ਕੋਈ ਮੰਤਰ ਨਹੀਂ। ਜਿਸ ਦਿਨ ਤੁਹਾਡਾ ਪਸੀਨਾ ਤੁਹਾਡੇ ਕੰਮ ਦੇ ਵਿੱਚ ਸ਼ਾਮਲ ਹੋ ਗਿਆ, ਉਸ ਦਿਨ ਕੋਈ ਵੀ ਤੁਹਾਡਾ ਕੁਝ ਨਹੀਂ ਵਿਗਾੜ ਸਕੂਗਾ। ਨੀਤੀ ਨੰਬਰ ਛੇ, ਆਪਣੇ ਅਤੇ ਦੁਸ਼ਮਣ ਦੀ ਤਾਕਤ ਨੂੰ ਜਾਣੋ। ਅਤੇ ਅੰਤ ਦੇ ਵਿੱਚ ਆਚਾਰਿਆ ਚਾਣਕਿਆ ਦੀ ਛੇਵੀਂ ਅਤੇ ਸਭ ਤੋਂ ਮਹੱਤਵਪੂਰਨ ਨੀਤੀ ਜੋ ਤੁਹਾਡੀ ਹਰ ਜਿੱਤ ਦੀ ਨੀਂਹ ਆ, ਆਪਣੀ ਤਾਕਤ ਅਤੇ ਦੁਸ਼ਮਣ ਦੀ ਤਾਕਤ ਨੂੰ ਜਾਣੋ। ਚਾਣਕਿਆ ਦਾ ਅਟਲ ਨਿਯਮ ਆ, ਖੁਦ ਨੂੰ ਜਾਣੇ ਬਿਨਾਂ ਕਿਸੇ ਵੀ ਲੜਾਈ ਦੇ ਵਿੱਚ ਜਾਣਾ ਮੂਰਖਤਾ ਏ। ਜੇ ਤੁਸੀਂ ਆਪਣੀਆਂ ਕਮਜ਼ੋਰੀਆਂ ਨਹੀਂ ਜਾਣਦੇ ਤਾਂ ਦੁਸ਼ਮਣ ਉਹਨਾਂ ਦਾ ਫਾਇਦਾ ਉਠਾਊਗਾ। ਇਸੇ ਤਰ੍ਹਾਂ ਜੇ ਤੁਸੀਂ ਦੁਸ਼ਮਣ ਦੀ ਤਾਕਤ ਨੂੰ ਘੱਟ ਸਮਝਦੇ ਹੋ ਤਾਂ ਹਾਰ ਤੁਹਾਡੀ ਪੱਕੀ ਹੈ। ਇਸ ਨੀਤੀ ਦਾ ਸਭ ਤੋਂ ਵੱਡਾ ਪ੍ਰਮਾਣ ਚਾਣਕਿਆ ਦੀ ਜਾਸੂਸੀ ਪ੍ਰਣਾਲੀ ਦੇ ਵਿੱਚ ਮਿਲਦਾ। ਉਹ ਹਮੇਸ਼ਾ ਚੰਦਰਗੁਪਤ ਨੂੰ ਕਹਿੰਦੇ ਸੀ ਕਿ ਜੰਗ ਸ਼ੁਰੂ ਕਰਨ ਤੋਂ ਪਹਿਲਾਂ ਦੁਸ਼ਮਣ ਬਾਰੇ ਹਰ ਛੋਟੀ ਤੋਂ ਛੋਟੀ ਜਾਣਕਾਰੀ ਇਕੱਠੀ ਕਰੋ। ਜੇ ਦੁਸ਼ਮਣ ਮਜ਼ਬੂਤ ਆ ਤਾਂ ਸਿੱਧੀ ਲੜਾਈ ਤੋਂ ਬਚੋ ਅਤੇ ਰਣਨੀਤੀ ਬਦਲੋ। ਜੇ ਦੁਸ਼ਮਣ ਕਮਜ਼ੋਰ ਆ ਤਾਂ ਉਸ ਨੂੰ ਖਤਮ ਕਰਨ ਦੇ ਵਿੱਚ ਦੇਰੀ ਨਾ ਕਰੋ। ਇਸ ਲਈ ਚਾਣਕਿਆ ਦੀਆਂ ਜਿੱਤਾਂ ਸਿਰਫ ਫੌਜੀ ਤਾਕਤਾਂ ਕਰਕੇ ਨਹੀਂ, ਬਲਕਿ ਸਹੀ ਜਾਣਕਾਰੀ ਕਰਕੇ ਸਨ। ਉਹਨਾਂ ਨੇ ਜਾਣਕਾਰੀ ਨੂੰ ਤਾਕਤ ਬਣਾਇਆ। ਜੀਵਨ ਦੇ ਵਿੱਚ ਹਰ ਮੁਕਾਬਲਾ ਇੱਕ ਲੜਾਈ ਆ ਅਤੇ ਉਸ ਲੜਾਈ ਨੂੰ ਜਿੱਤਣ ਲਈ ਤੁਹਾਨੂੰ ਰੀਅਲਿਸਟਿਕ ਹੋਣਾ ਪਊਗਾ, ਨਾ ਕਿ ਇਮੋਸ਼ਨਲ। ਅੱਜ ਦੀ ਜ਼ਿੰਦਗੀ ਦੇ ਵਿੱਚ ਇਸ ਨੀਤੀ ਨੂੰ ਕਿਵੇਂ ਵਰਤਣਾ? ਪਹਿਲਾ, ਹਰ ਤਿੰਨ ਮਹੀਨੇ ਬਾਅਦ ਆਪਣਾ ਸਵੈ ਮੁਲਾਂਕਣ ਕਰੋ। ਆਪਣੀਆਂ ਕਮਜ਼ੋਰੀਆਂ ਅਤੇ ਤਾਕਤਾਂ ਨੂੰ ਲਿਖੋ।
ਦੂਜਾ, ਆਪਣੇ ਕੰਮ ਦੇ ਖੇਤਰ ਦੇ ਵਿੱਚ ਆਪਣੇ ਕੰਪੀਟੀਟਰ ਦੀਆਂ ਚਾਲਾਂ ਨੂੰ ਸਮਝੋ, ਉਹ ਕੀ ਕਰ ਰਹੇ ਨੇ ਜੋ ਤੁਸੀਂ ਨਹੀਂ ਕਰ ਰਹੇ। ਜੇ ਤੁਸੀਂ ਇਮਾਨਦਾਰੀ ਨਾਲ ਆਪਣੀਆਂ ਸੀਮਾਵਾਂ ਨੂੰ ਜਾਣਦੇ ਹੋ ਅਤੇ ਆਪਣੇ ਵਿਰੋਧੀਆਂ ਨੂੰ ਪਹਿਚਾਣਦੇ ਹੋ, ਤਾਂ ਤੁਸੀਂ ਹਮੇਸ਼ਾ ਇੱਕ ਕਦਮ ਅੱਗੇ ਰਹੋਗੇ। ਤੁਸੀਂ ਇੱਕ ਅਜਿਹਾ ਫੈਸਲਾ ਨਹੀਂ ਲਓਗੇ ਜੋ ਤੁਹਾਨੂੰ ਅਸਫਲ ਕਰੇ ਅਤੇ ਇਸ ਲਈ ਕੋਈ ਵੀ ਤੁਹਾਡਾ ਕੁਝ ਵਿਗਾੜ ਨਹੀਂ ਸਕੂਗਾ। ਤਾਂ ਦੋਸਤੋ, ਇਹ ਸਨ ਆਚਾਰਿਆ ਚਾਣਕਿਆ ਦੀਆਂ ਉਹ ਛੇ ਮਹਾਨ ਨੀਤੀਆਂ ਜੋ ਤੁਹਾਨੂੰ ਹਰ ਹਾਲਾਤ ਦੇ ਵਿੱਚ ਅਟਲ ਬਣਾਉਂਦੀਆਂ ਨੇ। ਤੁਸੀਂ ਦੇਖਿਆ ਕਿ ਤੁਹਾਡੀ ਸ਼ਕਤੀ ਨਾ ਤਾਂ ਕਿਸਮਤ ਦੇ ਵਿੱਚ ਆ, ਨਾ ਕਿਸੇ ਹੋਰ ਵਿਅਕਤੀ ਦੇ ਵਿੱਚ। ਤੁਹਾਡੀ ਸ਼ਕਤੀ ਸਿਰਫ ਤੁਹਾਡੇ ਸਹੀ ਫੈਸਲਿਆਂ, ਤੁਹਾਡੀ ਸਖਤ ਮਿਹਨਤ ਅਤੇ ਤੁਹਾਡੀ ਰਣਨੀਤੀ ਦੇ ਵਿੱਚ ਆ। ਜੇ ਤੁਸੀਂ ਇਹਨਾਂ ਛੇ ਸੂਤਰਾਂ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾ ਲਿਆ, ਤਾਂ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਤੁਹਾਡਾ ਕੋਈ ਵਾਲ ਵੀ ਵਿੰਗਾ ਨਹੀਂ ਹੋਊਗਾ। ਹੁਣ ਸਮਾਂ ਹੈ ਕਿ ਤੁਸੀਂ ਫੈਸਲਾ ਕਰੋ, ਤੁਹਾਨੂੰ ਇਹਨਾਂ ਛੇ ਨੀਤੀਆਂ ਦੇ ਵਿੱਚੋਂ ਕਿਹੜੀ ਨੀਤੀ ਸਭ ਤੋਂ ਵੱਧ ਪ੍ਰਭਾਵਸ਼ਾਲੀ ਲੱਗੀ, ਜਿਸ ਨੂੰ ਤੁਸੀਂ ਅੱਜ ਤੋਂ ਹੀ ਆਪਣੀ ਜ਼ਿੰਦਗੀ ਦੇ ਵਿੱਚ ਸ਼ੁਰੂ ਕਰੋਗੇ। ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜੇ ਤੁਹਾਨੂੰ ਇਹ ਵੀਡੀਓ ਪ੍ਰੇਰଣାਦਾਇਕ ਲੱਗੀ ਤਾਂ ਇਸ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ, ਰਿਸ਼ਤੇਦਾਰਾਂ ਨਾਲ ਸ਼ੇਅਰ ਕਰੋ ਅਤੇ ਅਜਿਹੀਆਂ ਹੋਰ ਗਿਆਨ ਭਰਪੂਰ ਅਤੇ ਪ੍ਰੇਰଣାਦਾਇਕ ਵੀਡੀਓ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।